ShehzadBhatti ਆਪਣੀਆਂ ਹਰਕਤਾਂ ਤੋਂ ਬਾਜ਼ ਆ ਜੇ ਤੇ ਇੱਕ ਅੰਮ੍ਰਿਤਪਾਲ ਮਹਿਰੋਂ ਦੇ ਨਾ ਕੁਝ ਬੰਦੇ 3 ਤੋਂ 4 ਦਿਨਾਂ ਤੋਂ ਥ੍ਰੈਟ ਕਰਦੇ ਪਏ ਨੇ, ਤੇਰਾ ਇਲਜ਼ਾਮ ਬਹੁਤ ਬੁਰਾ ਹੋਊਗਾ, ਤੇਰੇ ਘਰ ਇਹ ਹੋਊਗਾ। ਬਾਈ ਜੀ, ਮੈਂ ਖੁੱਲਾ ਚੈਲੰਜ ਕਰਦਾ ਅੰਮ੍ਰਿਤਪਾਲ ਮਹਿਰੋਂ ਨੂੰ ਜਾਂ ਉਹਦੇ ਸਾਥੀਆਂ ਨੂੰ, ਜੇ ਕੱਲੇ ਨਾਲ ਕੱਲਾ ਆ ਕੇ ਜਿੱਥੇ ਮਰਜ਼ੀ ਭਿੜ ਜੇ, ਲੜਨ ਨੂੰ ਤਿਆਰ ਹੈ, ਲੜਨ ਨੂੰ ਤਿਆਰ ਖੜੇ ਆ ਅਸੀਂ। ਤੇ ਜਿਹੜੀ ਇਹਨਾਂ ਨੇ ਕਾਨੂੰਨ ਦੀ ਉਲੰਘਣਾ ਕੀਤੀ, ਉਸ ਭੈਣ ਦਾ ਕਤਲ ਕੀਤਾ, ਬਹੁਤ ਵੱਡੀ ਗਲਤੀ ਹੈ। ਅਸੀਂ ਉਸ ਪਰਿਵਾਰ ਦੇ ਨਾਲ ਖੜੇ ਆ ਔਰ ਉਸ ਪਰਿਵਾਰ ਨੂੰ ਇਨਸਾਫ ਦਵਾ ਕੇ ਛੱਡਾਂਗੇ। ਇਹਨਾਂ ਨੂੰ ਇਹ ਹੈ ਕਿ ਸਾਡੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਪਿਆ ਅੰਮ੍ਰਿਤਪਾਲ ਮਹਿਰੋਂ ਦੇ ਸਾਥੀ, ਜਿਹੜੇ ਵੀ ਬਾਹਰੋਂ ਕਾਲਾਂ ਆ ਰਹੀਆਂ, ਇੰਡੀਆ ਤੋਂ ਕਾਲਾਂ ਆ ਰਹੀਆਂ, ਸਾਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਕਿ ਇਹਨਾਂ ਨੂੰ ਅਸੀਂ ਦਬਾਇਆ ਜਾਵੇ। ਅਸੀਂ ਸੱਚ ਲਈ ਖੜੇ ਹਾਂ, ਸੱਚ ਦੀ ਆਵਾਜ਼ ਨੂੰ ਅਸੀਂ ਬੁਲੰਦ ਕਰਾਂਗੇ। ਰਹੀ ShehzadBhatti ਦੀ ਗੱਲ ਹੈ, ਮੈਨੂੰ ਕਹਿੰਦਾ ਮੈਕਸੀਕੋ ਆ ਜਾ, ਦੁਬਈ ਆ ਜਾ, ਟਾਈਮ ਪਾ ਲੈ, ਅਸੀਂ ਤੂੰ ਨੇਪਾਲ ਆ ਜਾ। ਜੇ ਤੂੰ ਸਾਨੂੰ ਫੋਨ ਕਰਕੇ ਕਹਿੰਦਾ ਤੂੰ ਜਿੱਥੇ ਮਰਜ਼ੀ ਆ ਜਾ, ਕਹਿੰਦਾ ਮੈਕਸੀਕੋ, ਅਸੀਂ ਲੋੜ ਤੈਨੂੰ ਹੈ, ਸਾਨੂੰ ਲੋੜ ਹੈ, ਤੂੰ ਨੇਪਾਲ ਆ ਜਾ। ਅਸੀਂ ਕਹਿੰਦੇ ਨੇਪਾਲ ਦੀ ਗੱਲ ਕਰੀ ਸੀ, ਨੇਪਾਲ ਆ ਜਾ ਤੂੰ, ਅਸੀਂ ਇਕੱਲੇ ਨਾਲ ਇਕੱਲਾ ਜਿੱਥੇ ਮਰਜ਼ੀ ਭਿੜਾ ਲੈ। ਐਡਾ ਕੁ ਬਹੁਤਾ ਖੱਬੀ ਖਾਨ ਨਹੀਂ ਹੈ ਉਹ। ਤੇ ਕਾਲਾਂ ਕਰਕੇ ਹਰ ਇੱਕ ਕਾਲ ਤੇ ਨਾ ਇਹ ਕਹਿੰਦਾ ਤੂੰ ਸੁਧਰ ਜਾ, ਸੁਧਰ।